ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਸਰਦਾਰ ਜਗਰੂਪ ਸਿੰਘ ਸੇਖਵਾਂ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਕਾਦੀਆਂ ਤੋਂ ਨਗਰ ਚੱਕ ਸ਼ਰੀਫ ਤੋਂ ਜਿਹੜੀ ਆ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਤਲਵੰਡੀ ਸਾਬੋ ਨੂੰ ਬੱਸ ਜਿਹੜੀ ਆ ਉਹ ਰਵਾਨਾ ਹੋਣ ਜਾ ਰਹੀ ਆ ਔਰ 43 ਜਿਹੜੇ ਸ਼ਰਧਾਲੂ ਨੇ ਉਹਨਾਂ ਦਾ ਮੈਡੀਕਲ ਹੋ ਗਿਆ ਵਾ, ਸਾਰੀ ਜਿਹੜੀ ਆ ਤਿਆਰੀ ਹੋ ਚੁੱਕੀ ਆ। ਹੁਣ ਅਸੀਂ ਜਿਹੜਾ ਵਾ ਇੱਥੋਂ ਹਰੀ ਝੰਡੀ ਦੇ ਕੇ ਤੇ ਯਾਤਰੀਆਂ ਨੂੰ ਜਿਹੜਾ ਵਾ ਉਹ ਇੱਥੋਂ ਵਿਦਾ ਕਰਾਂਗੇ। ਔਰ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇਹ ਸਕੀਮ ਜਿਹੜੀ ਆ ਪੰਜਾਬ 'ਚ ਸ਼ੁਰੂ ਕੀਤੀ ਆ ਔਰ ਸਾਡੇ ਜਿਹੜੇ ਬਜ਼ੁਰਗ ਨੇ, ਸਾਡੇ ਜਿਹੜੇ ਸੰਗਤ ਗਰੀਬ ਆ ਜਿਹੜੀ ਨਹੀਂ ਇੰਨੇ ਦੂਰ ਤੱਕ ਸਫ਼ਰ ਕਰ ਸਕਦੀ, ਉਹਨਾਂ ਨੂੰ ਜਿਹੜਾ ਵਾ ਇਹਦਾ ਲਾਭ ਜਿਹੜਾ ਮਿਲ ਰਿਹਾ ਔਰ ਲੋਕ ਜਿਹੜੇ ਆ ਸੀਐਮ ਸਾਹਿਬ ਨੂੰ ਅਸੀਸਾਂ ਦੇ ਰਹੇ ਆ ਕਿ ਇਹ ਬੜੀ ਵਧੀਆ ਯੋਜਨਾ ਜਿਹੜੀ ਸ਼ੁਰੂ ਕੀਤੀ ਆ, ਜਿਹਦੇ ਨਾਲ ਸਾਡਾ ਜਿਹੜੇ ਤੀਰਥ ਸਥਾਨ ਨੇ ਪੰਜਾਬ ਦੇ ਜਾਂ ਲਾਗੇ ਲਾਗੇ ਇਲਾਕਿਆਂ ਦੇ ਉੱਥੇ ਜਿਹੜੀ ਔਰ ਫਿਰ ਇਹ ਸਾਰੇ ਧਰਮਾਂ ਦੇ ਤੀਰਥ ਸਥਾਨਾਂ ਤੇ ਜਾ ਰਹੀ ਆ। ਤਲਵੰਡੀ ਸਾਬੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਇਸੇ ਤਰ੍ਹਾਂ ਵੈਸ਼ਨੋ ਦੇਵੀ ਜਾ ਰਹੀਆਂ ਨੇ ਬੱਸਾਂ, ਨੈਣਾ ਦੇਵੀ ਜਾ ਰਹੀਆਂ ਨੇ, ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਆ। ਸੋ ਸਾਰੇ ਹੀ ਜਿਹੜੇ ਤੀਰਥ ਸਥਾਨ ਨੇ ਉਹਨਾਂ ਤੇ ਬੱਸਾਂ ਜਿਹੜੀਆਂ ਨੇ ਵੱਖ-ਵੱਖ ਹਰ ਅਸੈਂਬਲੀ ਹਲਕਿਆਂ ਚੋਂ ਜਿਹੜੀਆਂ ਜਾ ਰਹੀਆਂ ਔਰ ਸੰਗਤ ਦੇ ਵਿੱਚ ਜਿਹੜਾ ਵਾ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ।
ਦੇਖਿਆ ਖੁਸ਼ੀ ਦੀ ਲਹਿਰ ਆ ਸੰਗਤਾਂ ਦੇ ਵਿੱਚ ਵੀ, ਕਿਵੇਂ ਦੇਖਦੇ ਹੋ?
ਇਹ ਬੜਾ ਅੱਛਾ ਜੀ, ਬੜਾ ਵਧੀਆ ਉਪਰਾਲਾ ਆ, ਕਿਉਂਕਿ ਜੇ ਇਹ ਹਰ ਇਨਸਾਨ ਦੀ ਜਿਹੜੀ ਆ ਇਹ ਚਾਹ ਹੁੰਦੀ ਆ ਕਿ ਮੈਂ ਆਪਣੇ ਜਿਹੜੇ ਤੀਰਥ ਸਥਲ ਨੇ ਉਹਨਾਂ ਦੀ ਯਾਤਰਾ ਕਰ ਸਕਾਂ। ਸੋ ਮੈਂ ਦੇਖ ਰਿਹਾ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਦੀ ਗਿਣਤੀ ਆ, ਉਹ ਵੀ ਜਾ ਰਹੀਆਂ ਨੇ, ਕਿਉਂਕਿ ਅਸੀਂ ਬੰਦੇ ਤੇ ਜਾ ਆਉਂਦੇ ਆ, ਘੁੰਮ ਫਿਰ ਆਉਂਦੇ ਆ, ਪਰ ਬੀਬੀਆਂ ਨੂੰ ਸਾਥ ਚਾਹੀਦਾ ਹੁੰਦਾ ਹਮੇਸ਼ਾ। ਔਰ ਇਹ ਜਦੋਂ ਜਥੇ ਜਾਂਦੇ ਆ ਤਾਂ ਮੈਂ ਵੇਖਦਾ ਕਿ ਬੀਬੀਆਂ ਦੀ ਗਿਣਤੀ ਬੜੀ ਭਾਰੀ ਹੁੰਦੀ ਆ, ਉਹਨਾਂ ਨੂੰ ਵੀ ਮੌਕਾ ਮਿਲ ਜਾਂਦਾ ਵਾ ਜਾਣ ਦਾ ਔਰ ਬੜੀਆਂ ਸਾਲਾਂ ਦੀ ਜਿਹੜੀ ਮੁਰਾਦ ਹੁੰਦੀ ਆ ਉਹ ਪੂਰੀ ਹੁੰਦੀ ਆ। ਬਹੁਤ ਬਹੁਤ ਧੰਨਵਾਦ।